ਤੋਂ ਬਾਹਰ ਆ ਜਾਏ। ਕੂਪ ਭਰਿਓ ਜੈਸੇ ਦਾਦਰਾ, ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ ਵਿਦੇਸ ਨ ਬੂਝ, ਕਛ ਦੇਸ ਵਿਦੇਸ ਨ
ਬੂਝ।
ਐਸੇ ਮੇਰਾ ਮਨ ਬਿਖਿਆ ਬਿਮੋਹਿਆ, ਐਸੇ
ਮੇਰਾ ਮਨ ਬਿਮੋਹਿਆ,
ਬਿਖਿਆ ਐਸੇ ਮੇਰਾ ਮਨ, ਐਸੇ ਮੇਰਾ ਮੇਰਾ
ਐਸੇ ਮੇਰਾ ਮਨ
ਬਿਖਿਆ ਬਿਮੋਹਿਆ, ਬਿਖਿਆ ਬਿਮੋਹਿਆ,
ਬਿਖਿਆ ਬਿਮੋਹਿਆ।
ਕਛ ਆਰਾ ਪਾਰ ਨ ਸੂਝ, ਕਛ ਆਰਾ ਪਾਰ ਨ ਸੂਝ। ਇਕ ਛਿਨ ਦਰਸ ਦਿਖਾਏ ਜੀ, ਇਕ ਛਿਨ ਦਰਸ ਦਿਖਾਏ ਆ,
ਇਕ ਛਿਨ ਦਰਸ ਦਿਖਾਏ ਜੀ, ਇਕ ਛਿਨ ਦਰਸ ਦਿਖਾਏ ਜੀ।
ਨਾਇਕਾ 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 ਨਾਇਕਾ, ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ ਜੀ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ ਦਰਸ਼ ਦਿਖਾਏ ਜੀ, ਦਰਸ਼ ਦਿਖਾਏ, ਦਰਸ਼ ਦਿਖਾਏ ਜੀ,
ਜੀ, ਦਰਸ ਦਿਖਾਏ ਜੀ।
ਹਾਂ, ਮਲਿਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨ ਜਾਏ, ਤੇਰੀ ਗਤ ਲਖੀ
ਨ ਜਾਏ।
ਮਲਿਨ ਭਈ, ਮੈਲੀ ਹੋਈ ਪਈ, ਮਲਿਨ ਮੇਰੀ ਮਤ ਮੈਲੀ ਹੋਈ। ਮਲਿਨ ਭਈ ਮਤ ਮਾਧਵਾ, ਹੇ ਵਾਹਿਗੁਰੂ, ਮੈਂ ਤੇਰੀ ਗਤ ਲਖੀ ਨ ਜਾਏ, ਮੈਂ ਤੇਰੇ ਬਾਰੇ ਸੋਚਦਾ ਹੀ ਨਹੀਂ।
ਤੇਰੇ ਤੇਰੀਆਂ ਖੇਡਾਂ ਬਾਰੇ ਕੋਈ ਦੱਸ ਹੀ ਨਹੀਂ ਸਕਦਾ, ਤੂੰ ਕਿੱਥੇ ਕੀ ਕਰਦਾ। ਜੇ ਤੂੰ ਚਾਹਵੇਂ ਤਾਂ ਇੱਕ ਪਲ ਵਿੱਚ ਟੁੱਟੇ ਨੂੰ ਜੋੜ ਦੇਵੇਂ। ਆਖੋ ਵਾਹਿਗੁਰੂ। ਲਿਖਿਆ ਨਾ, ਜਨਮ ਜਨਮ ਕਾ ਟੂਟਾ ਗੰਢ ਹੈ, ਜਨਮ ਜਨਮ ਕਾ। ਤੂੰ ਚਾਹਵੇਂ ਤਾਂ ਜਨਮਾਂ ਤੋਂ ਟੁੱਟਾ ਹੋਇਆ ਇੱਕ ਪਲ 'ਚ ਗੰਢ ਦੇ। ਜੇ ਚਾਹਿਆ ਤੇ ਦੇਖੋ ਵੱਡੇ ਵੱਡੇ ਪਾਪੀਆਂ ਨੇ ਇੱਕ ਪਲ ਵਿੱਚ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਪਾਪ ਛੱਡ ਦਿੱਤੇ। ਕਿੰਨਿਆਂ ਨੂੰ ਗੁਰੂ ਰਾਮਦਾਸ ਜੀ ਨੇ ਲਿਖਿਆ, ਗੁਰ ਚੌਥੀ ਪੀੜੀ ਟਿਕਿਆ ਤਿੰਨ ਨਿੰਦਕ ਦੁਸ਼ਟ ਸਭ। ਤੇ ਵੇਖ ਲਓ, ਆਪਣਾ ਪੁੱਤਰ ਸਤਿਗੁਰੂ ਜੀ ਦਾ ਇੱਕ ਐਸਾ ਸੀ ਜਿਹੜਾ ਨਹੀਂ ਮੁੜਿਆ। ਆਖੋ ਵਾਹਿਗੁਰੂ। ਪ੍ਰਿਥੀ ਚੰਦ ਨਹੀਂ ਹੈ, ਇਹ ਵੀ ਖੇਡ ਹੈ, ਇਹ ਰੱਬ ਦੀ ਖੇਡ ਹੈ। ਇੰਨੀ ਨੇੜੇ ਹੋ ਕੇ ਵੀ ਉਹਨੇ ਪਿਤਾ ਵਿੱਚ ਜੋਤ ਨਹੀਂ ਦੇਖੀ। ਸਤਿਗੁਰ ਕਹਿ, ਭਗਤ ਜੀ ਕਹਿੰਦੇ, ਕਰੋ ਕਿਰਪਾ ਭਰਮ ਚੂਕਈ, ਮੇਰੇ ਅੰਦਰੋਂ ਸਾਰੇ ਭਰਮ ਖਤਮ ਹੋ ਜਾਣ, ਮੈਂ ਤੁਹਾਨੂੰ ਮਿਲ ਜਾਵਾਂ, ਤੁਹਾਡੇ ਨਾਲ ਮੇਰੀ ਪ੍ਰੀਤ ਬਣ ਜਾਵੇ। ਮੈਂ ਸੁਮਤ ਦਿਓ ਸਮਝਾਏ, ਮੈਨੂੰ ਆਪਣੀ ਸੁਮਤ ਦਿਓ, ਮੈਨੂੰ ਕੋਈ ਸਮਝ ਦਿਓ ਤਾਂ ਕਿ ਮੇਰਾ ਮਨ ਤੁਹਾਡੇ ਨਾਲ ਜੁੜਿਆ ਰਹੇ। ਮਲਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨ ਜਾਏ ਜਾਏ।
ਤਿਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨ ਜਾਏ।
ਕਰੋ ਕਿਰਪਾ, ਕਰੋ ਕਿਰਪਾ ਭਰਮ ਚੂਕਈ, ਕਰੋ
ਕਿਰਪਾ ਭਰਮ ਚੂਕਈ,
ਕਰੋ ਕਿਰਪਾ ਭਰਮ ਚੂਕਈ,
ਕਰੋ ਕਿਰਪਾ ਭਰਮ ਚੂਕਈ।
ਮੈਂ ਸੁਮਤ ਦੇਹੋ ਸਮਝਾਏ, ਮੈਂ ਸੁਮਤ ਦੇਹੋ ਸਮਝਾਏ। ਇੱਕ ਛਿਨ ਦਰਸ ਦਿਖਾਏ ਜੀ,
ਇੱਕ
ਦਰਸ
ਦਿਖਾਏ,
ਵਾਹਿਗੁਰੂ ਜੀ, ਇੱਕ ਛਿਨ
ਦਰਸ ਦਿਖਾਏ ਜੀ,
ਇੱਕ ਛਿਨ ਦਰਸ
ਦਿਖਾਏ ਜੀ।
ਸਗਲ ਭਵਨ ਕੇ ਨਾਇਕਾ, ਇੱਕ ਛਿਨ ਦਰਸ ਦਿਖਾਏ ਜੀ। ਸਗਲ
ਸਗਲ ਭਵਨ ਕੇ ਨਾਇਕਾ,
ਇੱਕ ਛਿਨ
ਦਰਸ ਦਿਖਾਏ ਜੀ।
ਦਰਸ਼ ਦਿਖਾਏ ਜੀ, ਦਰਸ਼ ਦਿਖਾਏ ਜੀ, ਦਰਸ਼ ਦਿਖਾਏ ਜੀ, ਦਰਸ਼ ਦਿਖਾਏ ਜੀ,
ਦਰਸ ਦਿਖਾਏ ਜੀ, ਦਿਖਾਏ ਦਿਖਾਏ ਜੀ, ਦਿਖਾਏ ਜੀ।
ਦਰਸ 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 ਓ ਮਲਨ ਪਈ ਮਤ ਮਾਧਵਾ, ਤੇਰੀ ਗਤ ਲਖੀ ਨ ਜਾਏ। ਮਲਨ ਪਈ ਮਤ ਮਾਧਵਾ, ਤੇਰੀ ਗਤ
ਲਖੀ ਨ ਜਾਏ,
ਨਾ ਜਾਏ, ਤੇਰੀ ਗਤ ਲਖੀ ਨ ਜਾਏ,
ਤੇਰੀ ਗਤ ਲਖੀ ਨ ਜਾਏ।
ਕਰੋ ਕਿਰਪਾ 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 ਕਿਰਪਾ, ਕਰੋ ਕਿਰਪਾ ਪ੍ਰਭ ਚੂਕਈ, ਕਰੋ
ਕਿਰਪਾ ਪ੍ਰਭ ਚੂਕਈ,
ਕਰੋ ਕਿਰਪਾ ਪ੍ਰਭ ਚੂਕਈ, ਕਰੋ
ਕਿਰਪਾ ਪ੍ਰਭ ਚੂਕਈ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ।
ਕਰੋ ਕਿਰਪਾ ਪ੍ਰਭ ਚੂਕਈ, ਕਰੋ
ਕਿਰਪਾ ਪ੍ਰਭ ਚੂਕਈ,
ਕਰੋ ਕਿਰਪਾ ਕਰੋ ਕਿਰਪਾ ਕਰੋ
ਕਿਰਪਾ ਕਰੋ ਕਿਰਪਾ
ਕਰੋ ਕਿਰਪਾ ਕਰੋ ਕਿਰਪਾ
ਕਰੋ ਕਿਰਪਾ ਕਰੋ ਕਿਰਪਾ
ਕਰੋ ਕਿਰਪਾ ਪ੍ਰਭ ਚੁਕਈ। ਮੈਂ ਸੁਮਤ ਦੇਹੋ ਸੁਮਤ ਦੇਹੋ ਸਮਝਾਏ। ਪੜੋ ਮੈਂ ਸੁਮਤ ਦੇਹੋ ਸਮਝਾਏ, ਸੁਮਤ ਦੇਹੋ ਸਮਝਾਏ, ਮੈਂ ਸੁਮਤ ਦੇਹੋ
ਸਮਝਾਏ,
ਸੁਮਤ ਦੇਹੋ ਸਮਝਾਏ, ਮੈਂ ਸੁਮਤ
ਦੇਹੋ ਸਮਝਾਏ,
ਮੈਂ ਸੁਮਤ ਦੇਹੋ ਸਮਝਾਏ,
ਮੈਂ ਸੁਮਤ ਦੇਹੋ ਸਮਝਾਏ।
ਬਾਬਾ ਬਿਖ ਦੇਖਿਆ ਸੰਸਾਰ, ਬਾਬਾ ਬਿਖ ਦੇਖਿਆ ਸੰਸਾਰ, ਰਖਿਆ ਕਰੋ ਗੁਸਾਈ ਮੇਰੇ। ਮੈਂ ਨਾਮ ਤੇਰਾ ਆਧਾਰ, ਮੈਂ ਨਾਮ
ਤੇਰਾ ਆਧਾਰ,
ਮੈਂ ਨਾਮ ਤੇਰਾ ਆਧਾਰ,
ਮੈਂ ਨਾਮ ਤੇਰਾ ਆਧਾਰ।
ਵਾਹਿਗੁਰੂ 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 ਜਪੋ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।
ਪਿਆਰੇ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਆ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ।
ਪਿਆਰੇ ਜੀ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੁਮਤ ਦੇਹੋ ਸੁਮਤ ਦੇਹੋ ਸੁਮਤ ਦੇਹੋ ਸੁਮਤ ਸੁਮਤ ਦੇਹੋ ਸਮਝਾਏ, ਸੁਮਤ ਦੇਹੋ ਸਮਝਾਏ ਮੈਂ।
ਸੁਮਤ ਦੇਹੋ ਸਮਝਾਏ, ਮੈਂ ਸੁਮਤ ਦੇਹੋ ਸਮਝਾਏ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗੁਰੂ ਵਾਹਿਗੁਰੂ ਜੀ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ
ਦਿਖਾਏ ਜੀ।
ਆ ਇਕ ਛਿਨ
ਦਰਸ ਦਿਖਾਏ ਜੀ।
ਜੋਗੀ ਸਰ ਪਾਵੇ ਨਹੀਂ ਤੋ ਗੁਣ ਕਥਨ ਅਪਾਰ। ਜੋਗੀ ਹੁੰਦਾ ਘਰ ਬਾਰ ਤਿਆਗ ਕੇ ਗੇਰੂਏ ਵਸਤਰ ਪਾ ਲੈਣੇ, ਕੁੰਡਲ ਪਾ ਲੈਣੇ, ਬੀਣਾ ਫੜ ਲੈਣੀ, ਕਈ ਲੋਕ ਡੰਡਾ ਫੜ ਲੈਂਦੇ ਆ। ਸਤਿਗੁਰ ਕਹਿੰਦੇ ਸਾਰੇ ਚਿੰਨ੍ਹ ਤੁਸੀਂ ਕਹਿ ਤਾਂ ਰਹੇ ਹੋ ਜੋਗੀ ਵਾਲੇ, ਪਰ ਜੋਗੀਆਂ ਨੇ ਵੀ ਰੱਬ ਨੂੰ ਪਾਇਆ ਨਹੀਂ। ਆਖੋ ਵਾਹਿਗੁਰੂ। ਜੋਗੀ ਸਰ ਪਾਵੇ ਨਹੀਂ ਤੋ ਗੁਣ ਕਥਨ ਅਪਾਰ, ਤੇਰੇ ਗੁਣਾਂ ਬਾਰੇ ਕੌਣ ਦੱਸੇ? ਤੂੰ ਆਪ ਬੇਅੰਤ ਹੈ, ਕਥਨ ਤੋਂ ਪਰੇ ਹੈ, ਅੱਖਰਾਂ ਤੋਂ ਵੀ ਪਰੇ ਹੈ। ਆਖੋ ਵਾਹਿਗੁਰੂ। ਤੇਰਾ ਪਾਰ ਨਹੀਂ ਕੋਈ ਪਾ ਸਕਦਾ। ਹੁਣ ਭਗਤ ਜੀ ਪਤਾ ਕੀ ਕਹਿੰਦੇ? ਕਹਿੰਦੇ ਪ੍ਰੇਮ ਭਗਤ ਕੈ ਕਾਰਣੇ ਕਹੋ ਰਵਿਦਾਸ ਚਮਾਰ। ਆਖੋ ਧੰਨ ਧੰਨ ਭਗਤ ਰਵਿਦਾਸ ਜੀ, ਧੰਨ ਧੰਨ ਭਗਤ। ਪ੍ਰੇਮ ਭਗਤ ਕੈ ਕਾਰਣੇ ਕਹੋ ਰਵਿਦਾਸ ਚਮਾਰ। ਭਗਤ ਜੀ ਕਹਿੰਦੇ ਹਨ, ਹੇ ਰਵਿਦਾਸ, ਆਪਣੀ ਜਾਤ ਨੂੰ ਅੱਗੇ ਲਿਆਉਂਦੇ। ਪਤਾ ਕਿਉਂ? ਬਸ ਇਸ ਕਰਕੇ ਵੀ ਮੈਂ ਆਪ ਮੇਰੇ ਮਨ 'ਚ ਕੋਈ ਕਿਸੇ ਤਰ੍ਹਾਂ ਦਾ ਕੋਈ ਮਾਣ ਨਾ ਆਵੇ। ਆਖੋ ਵਾਹਿਗੁਰੂ। ਕਹਿੰਦੇ ਹਨ, ਹੇ ਵਾਹਿਗੁਰੂ ਦੀ, ਹੇ ਮਨਾ, ਤੂੰ ਤਾਂ ਰੱਬ ਦੀ ਸਿਫਤ ਕਰਿਆ ਕਰ ਤਾਂ ਕਿ ਤੈਨੂੰ ਪ੍ਰੇਮ ਤੇ ਭਗਤੀ ਦੀ ਦਾਤ ਮਿਲ ਜਾਵੇ। ਤੂੰ ਬਸ ਸਿਫਤ ਕਰੀ ਚੱਲ। ਦਾਤ ਕਿਹੜੀ? ਪ੍ਰੇਮ ਤੇ ਭਗਤੀ। ਭਗਤ ਰਵਿਦਾਸ ਜੀ ਦੇ ਸਾਰੇ ਸ਼ਬਦ ਨਾ, ਮੇਨ ਜਿਹੜਾ ਉਹਨਾਂ ਦਾ ਥੀਮ ਰਿਹਾ ਨਾ, ਹਰ ਸ਼ਬਦ ਪ੍ਰੇਮਾ ਭਗਤੀ ਰਿਹਾ। ਉਹਨਾਂ ਪ੍ਰੇਮਾ ਭਗਤੀ ਤੇ ਬੜੀ ਜ਼ੋਰ ਪਾਇਆ ਕਿ ਹਰ ਭਗਤੀ ਉਹ ਹੋਵੇ ਚੰਗੀ ਜਿਹਦੇ ਪ੍ਰੇਮ ਸ਼ਾਮਲ। ਆਪਾਂ ਦੇਖਦੇ ਨਾ ਕੋਈ ਕੋਈ ਚੀਜ਼ ਬੜੀ ਸਾਫ ਵਧੀਆ ਬਣੀ ਹੋਵੇ ਨਾ, ਅਸੀਂ ਕਹਿਣਾ ਲੱਗਦਾ ਬੜੇ ਪਿਆਰ ਨਾਲ ਬਣਾਈ ਹੈ। ਆਖੋ ਵਾਹਿਗੁਰੂ। ਬਾਕੀ ਹੁੰਦਾ ਨਾ ਘਰ 'ਚ ਵੀ ਸਬਜ਼ੀਆਂ ਮਿੱਠੇ ਜੋ ਵੀ ਬਣਨ, ਲੱਗਦਾ ਬੜੇ ਪਿਆਰ ਨਾਲ ਧਿਆਨ ਨਾਲ ਬਣਾਈ। ਇੱਦਾਂ ਹੀ ਸਤਿਗੁਰ ਕਹਿੰਦੇ ਆ, ਜਿਹੜੀ ਗ੍ਰਹਿਣੀ ਹੈ ਉਹ ਖੱਟ ਰਸ ਮਿੱਠੇ ਪਦਾਰਥ ਪਾ ਕੇ ਸਵਾਦਲੇ ਪਦਾਰਥ ਬਣਾਉਂਦੀ ਹੈ, ਤੇ ਭਗਤ ਵੀ ਫਿਰ ਅਲੱਗ-ਅਲੱਗ ਸ਼ਬਦਾਂ ਦੇ ਰਾਹੀਂ ਅਲੱਗ-ਅਲੱਗ ਸ਼ਬਦਾਂ ਦੇ ਵਿੱਚੋਂ ਗਾ ਗਾ ਕੇ ਉਸ ਵਾਹਿਗੁਰੂ ਨਾਲ ਪਿਆਰ ਪਾਉਂਦੇ। ਆਖੋ ਵਾਹਿਗੁਰੂ ਵਾਹਿਗੁਰੂ। ਕਿਉਂ ਬਾਣੀ ਭਗਤ ਸਲਾਹ ਦੇ ਸ਼ਬਦ ਆਉਂਦਾ ਇੱਕ ਪੰਕਤੀ ਪੂਰੀ ਯਾਦ ਨਹੀਂ। ਬੋਲੋ ਵਾਹਿਗੁਰੂ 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 ਵਾਹਿਗੁਰੂ। ਕਹਿੰਦੇ ਬਹੁ ਜਿਉ ਪੁਰਖੈ ਘਰ ਭਗਤੀ ਨਾਰ ਹੈ, ਜਿਉ ਪੁਰਖੈ ਘਰ ਅਤ ਲੋਚੈ ਭਗਤੀ ਭਾਏ, ਬਹੁ ਰਸ ਸਾਲਨੇ ਸਵਾਰ ਦੀ ਖਟ ਰਸ ਮੀਠੇ ਪਾਏ।
ਕਿਸੇ ਚੀਜ਼ ਨੂੰ ਸਵਾਦ ਪਾਉਣ ਲਈ ਕਈ ਵਾਰ ਥੋੜ੍ਹਾ ਖੱਟਾ ਪਾਇਆ ਜਾਂਦਾ ਹੈ, ਕੋਈ ਅਨਾਰਦਾਨਾ ਜਿੱਦਾਂ ਦੀ ਕੋਈ ਚੀਜ਼ਾਂ ਪਾਈ ਜਾਂਦੀਆਂ ਨਾ, ਤਾਂ ਕਿ ਚੀਜ਼ ਸਵਾਦ ਬਣ ਜਾਏ। ਕਹਿੰਦੇ ਤਿਉ ਬਾਣੀ ਭਗਤ ਸਲਾਹੁੰਦੇ ਹਰ ਨਾਮੇ ਚਿਤ ਲਾਏ। ਐਵੇਂ ਭਗਤ ਵੀ ਕਦੇ ਕਿਹੜੇ ਰੱਬ ਦੇ ਗੁਣ ਦੀ ਗੱਲ ਕਰ ਦੇਣਗੇ, ਕਦੇ ਕਿੱਧਰ ਦੀ ਗੱਲ ਕਰ ਦੇਣਗੇ, ਬਾਰ-ਬਾਰ ਉਹਦੇ ਗੁਣਾਂ ਵਿੱਚੋਂ ਅਲੱਗ-ਅਲੱਗ ਗੁਣ, ਤਾਂ ਕਿ ਉਹਦਾ ਵੀ ਪਰਮਾਤਮਾ ਨਾਲ ਸਨੇਹ ਬਣ ਜਾਏ, ਪਰਮਾਤਮਾ ਨਾਲ ਪ੍ਰੀਤ ਪੈ ਜਾਏ। ਰੱਬ ਨਾਲ ਪ੍ਰੀਤ ਪਾਉਣ ਲਈ ਭਗਤੀ ਹੁੰਦੀ ਹੈ। ਅਸੀਂ ਭਗਤੀ ਦਾ ਨਿਸ਼ਾਨਾ ਇੱਕ ਰੱਖਿਆ ਕਿ ਸਾਨੂੰ ਸੰਸਾਰਕ ਸੁੱਖ ਮਿਲ ਜਾਏ, ਦੌਲਤ ਮਿਲ ਜਾਏ, ਕਾਰੋਬਾਰ ਵੱਧ ਜਾਏ ਜਾਂ ਘਰ ਵਿੱਚ ਖੁਸ਼ੀਆਂ ਆ ਜਾਣ। ਆਖੋ ਵਾਹਿਗੁਰੂ। ਸਾਡਾ ਮਨੋਰਥ ਬੜਾ ਸੰਸਾਰਕ ਹੀ ਹੈ ਸਰ, ਇਹ ਵੀ ਬਹੁਤ ਚਲੋ ਜ਼ਰੂਰੀ ਲਓ, ਪਰ ਇਸ ਤੋਂ ਵੀ ਅੱਤ ਜਿਹੜਾ ਜਿਹੜੇ ਵਾਸਤੇ ਆਪਾਂ ਆਏ ਹਾਂ, ਕਿਹੜੇ ਕੰਮ ਲਈ ਆਏ ਆਪਾਂ? ਕੋਠੀਆਂ ਬਣਾਉਣ ਆਏ ਹਾਂ? ਆਖੋ ਵਾਹਿਗੁਰੂ। ਕਰੋੜਾਂ ਰੁਪਏ ਬੈਲੈਂਸ ਬੈਲੈਂਸ ਬਣਾਉਣ ਆਏ ਹਾਂ, ਹਨਾ ਜੀ? ਆਖੋ ਵਾਹਿਗੁਰੂ। ਅਸੀਂ ਸਭ ਤੋਂ ਅਮੀਰ ਅਖਵਾਉਣ ਆਏ ਹਾਂ ਧਰਤੀ ਸਭ ਤੋਂ ਅਮੀਰ, ਫਿਰ ਕੀ ਹੋ ਜਾਏਗਾ? ਆਖੋ ਵਾਹਿਗੁਰੂ। ਜਿਨ੍ਹਾਂ ਅਮੀਰ ਅਖਵਾ ਲਿਆ ਉਹਨਾਂ ਕੀ ਕੀ ਲੱਭ ਲਿਆ? ਅਖਬਾਰਾਂ ਮੈਗਜ਼ੀਨਾਂ 'ਚ ਨਾਂ ਪਾ ਕੇ ਅੱਜ ਉਹ ਵੀ ਰੱਦੀ 'ਚ ਪਈ ਹੈ। ਆਖੋ ਵਾਹਿਗੁਰੂ। ਅੱਜ ਕੌਣ ਖੋਲ ਕੇ ਇਹਨੂੰ ਦੇਖ ਰਿਹਾ ਤੇ ਕਿਹੜਾ ਹਾਰ ਚੜਾ ਰਿਹਾ? ਗੁਰੂ ਨਾਨਕ ਸਾਹਿਬ ਨੇ ਤਾਂ ਕੋਈ ਇਸ ਗੱਲ ਦੀ ਚਿੰਤਾ ਨਹੀਂ ਕੀਤੀ, ਮੇਰੇ ਕੋਲ ਨਨਕਾਣੇ ਜ਼ਮੀਨ ਬਹੁਤ ਹੈ, ਰਾਜ ਕਰੀਏ। ਆਖੋ ਵਾਹਿਗੁਰੂ। ਪਰ ਗੁਰੂ ਸਾਹਿਬ ਨੂੰ ਇਸ ਗੱਲ ਚਿੰਤਾ ਨਹੀਂ, ਗੁਰੂ ਸਾਹਿਬ ਨੂੰ ਇਸ ਗੱਲ ਦੀ ਚਿੰਤਾ ਹੈ ਕਿ ਮੇਰੇ ਅੰਦਰ ਭਗਤੀ ਹੈ ਕਿ ਨਹੀਂ, ਭਗਤੀ ਲਈ ਪਿਆਰ ਹੈ ਕਿ ਨਹੀਂ, ਭਗਤੀ ਕਰਨ ਵਾਲਿਆਂ ਨੂੰ ਮੈਂ ਪਿਆਰ ਕਰਦਾ ਕਿ ਨਹੀਂ। ਇਸ ਲਈ ਆਪਣੇ ਜੀਵਨ ਨੂੰ ਸੁਚੇਤ ਕਰਕੇ ਆਪਾਂ ਇਸ ਪਾਸੇ ਲਾਉਣਾ ਹੈ ਔਰ ਇਸੇ ਵਾਸਤੇ ਸਾਰੇ ਸਮਾਗਮ ਗੁਰੂ ਜੀ ਸਾਡੀ ਝੋਲੀ 'ਚ ਪਾਉਂਦੇ ਆ। ਇੱਕ ਤਾਂ ਉਹ ਜ਼ਰੂਰੀ ਸੀ ਗੱਲ ਕਰਨੀ ਵੀ ਚਾਰ ਤਰੀਕ ਨੂੰ ਪ੍ਰਭਾਤ ਫੇਰੀ, ਅੱਜ ਇੱਕ ਤਰੀਕ ਹੋ ਗਈ ਹੈ। ਚਾਰ ਤਰੀਕ ਤੋਂ ਸਵੇਰੇ ਸਵਾ ਪੰਜ ਵਜੇ ਪ੍ਰਭਾਤ ਫੇਰੀ ਚੱਲਣੀਆਂ ਨੇ ਔਰ ਆਪਾਂ ਸਾਰਿਆਂ ਨੇ ਉੱਥੇ ਪਹੁੰਚਣਾ ਜ਼ਰੂਰ ਪਰ ਜ਼ਰੂਰ। ਤੁਸੀਂ ਸ਼ਾਮ ਨੂੰ ਆਉਂਦੇ ਹੋ, ਸਵੇਰ ਦੇ ਦੀਵਾਨ 'ਚ ਜ਼ਰੂਰ ਹਾਜ਼ਰੀ ਭਰਿਆ ਕਰੋ। ਆਖੋ ਵਾਹਿਗੁਰੂ। ਅਰਦਾਸ ਕਰਕੇ ਸੋਵਾਂਗੇ, ਆਪਣੇ ਆਪ ਸਾਰਾ ਟਾਈਮ ਟੇਬਲ ਸੈੱਟ ਹੋ ਜਾਏਗਾ। ਗੁਰੂ ਸਾਹਿਬ ਕੋਲ ਬੜੇ ਵਿਧੀ ਸਾਰਾ ਕੁਝ ਕਰਨ ਦੀ। ਕਿਤੇ ਬਾਹਰ ਜਾਣਾ ਹੋਵੇ, ਏਅਰਪੋਰਟ ਜਾਣਾ ਹੋਵੇ, ਕਹਿੰਦਾ ਵੀ ਨਹੀਂ ਸਵੇਰੇ ਨਹੀਂ ਉੱਠ ਸਕਦੇ, ਅਸੀਂ ਸੈਰ ਕਰਨੀ ਹੈ, ਨਾ ਜਾਓ। ਆਖੋ ਵਾਹਿਗੁਰੂ। ਸਾਨੂੰ ਪਤਾ ਨਾ ਜਿੱਥੇ ਜਿੱਥੇ ਅਸੀਂ ਜਾਣਾ ਆਪਣੇ ਸ਼ਡਿਊਲ ਚੇਂਜ ਹੋ ਜਾਂਦੇ ਨੇ, ਸਾਰਾ ਸੈਟਿੰਗ ਹੋ ਜਾਂਦੀ। ਰੱਬ ਦੇ ਨਾਂ ਤੇ ਆਲਸ ਕਿਉਂ ਆਉਂਦਾ? ਵਾਹਿਗੁਰੂ। ਅਰਦਾਸ ਰੱਬ ਨੂੰ ਕਰਦੇ, ਸਤਿਗੁਰੂ ਸਾਨੂੰ ਫਲਾਣੇ ਦੇਸ਼ ਪਹੁੰਚਾ ਦੇ, ਸਾਨੂੰ ਵਿਦਿਆ ਦਵਾ ਦੇ, ਸਾਨੂੰ ਕਾਰੋਬਾਰ ਦਵਾ ਦੇ। ਹਾਂ, ਤੇ ਉਹ ਵੀ ਤਾਂ ਕਹਿੰਦਾ ਵੀ ਮੈਨੂੰ ਯਾਦ ਕਰਨ ਵਾਲੇ ਅੰਮ੍ਰਿਤ ਵੇਲੇ ਵੀ ਉੱਠਿਆ ਕਰੋ, ਬਾਣੀ ਪੜ੍ਹਿਆ ਕਰੋ। ਠੀਕ ਹੈ ਜੀ। ਇਸ ਲਈ ਆਪਣੀ ਸੁੱਖ ਆਰਾਮ ਤਿਆਗ ਕੇ ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦੇ। ਨਾਮ ਜਪਣ ਵਾਲੇ ਬੰਦਗੀ ਕਰ ਰਹੇ ਸੜਕਾਂ ਤੇ, ਆਪਾਂ ਘਰਾਂ ਦੇ ਅੰਦਰ ਬੁੱਕਲ ਮਾਰ ਕੇ ਸੁੱਤੇ ਆ। ਸਤਿਗੁਰ ਕਹਿੰਦੇ ਏਦਾਂ ਰਹਿੰਦੇ ਨੇ ਜਿਵੇਂ ਨਾਗ ਰਹਿ ਰਹੇ। ਆਖੋ ਵਾਹਿਗੁਰੂ, ਬੋਲ ਵਾਹਿਗੁਰੂ ਵਾਹਿਗੁਰੂ। ਲਿਖਿਆ ਬਾਣੀ ਚ ਨਾ, ਸਤਿਗੁਰ ਨੇ ਕਿਹਾ ਨਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜ਼ਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣ।
ਇਸ ਲਈ ਅਰਦਾਸ ਕਰਨੀ, ਗੁਰੂ ਜੀ ਮੈਨੂੰ ਏਦਾਂ ਦਾ ਏਦਾਂ ਦੇ ਸੁੱਖਾਂ, ਰਾਤ ਹੈ ਸੌ ਜਾਓ, ਸਵੇਰ ਤੋਂ ਪਹਿਲਾਂ ਪਹਿਲਾਂ ਉੱਠ ਜਾਓ। ਗੁਰੂ ਸਾਹਿਬ ਜੀ ਉੱਠ ਜਾਂਦੇ ਸੀ, ਦਿਨ ਦੇ ਚੜ੍ਹਨ ਤੋਂ ਤਿੰਨ ਘੰਟੇ ਪਹਿਲਾਂ ਸਤਿਗੁਰੂ ਜੀ ਉੱਠ ਜਾਂਦੇ ਸੀ। ਆਖੋ ਵਾਹਿਗੁਰੂ ਵਾਹਿਗੁਰੂ। ਅਕਾਲ ਪੁਰਖ ਦੇ ਚਰਨਾਂ 'ਚ ਜੁੜੇ ਹੁੰਦੇ ਸੀ। ਖੈਰ ਆਪਾਂ ਤੇ ਫਿਰ ਨੇੜੇ ਹੀ ਉੱਠ ਰਹੇ ਹਾਂ, ਕੋਈ ਜ਼ਿਆਦਾ ਜ਼ਿਆਦਾ ਦੂਰ ਨਹੀਂ ਉੱਠ ਰਹੇ। ਸਾਢੇ ਚਾਰ ਸਾਢੇ ਚਾਰ ਉੱਠ ਕੇ ਪੰਜ ਸਵਾ ਪੰਜ ਗੁਰਦੁਆਰੇ ਪਹੁੰਚੀਏ, ਫਿਰ ਆਪਾਂ ਜਿਹੜਾ ਆਪਣੇ ਜੋ ਸੱਚੇ ਪਾਤਸ਼ਾਹ ਸਾਡੇ ਕੋਲ ਬਾਣੀ ਪੜ੍ਹਾਉਣਗੇ। ਮੈਂ ਤਾਂ ਕਹਿੰਦਾ ਸਾਰੇ ਸ਼ਬਦ ਯਾਦ ਕਰੋ, ਛੋਟੇ ਛੋਟੇ ਸ਼ਬਦ ਜਿਹੜੇ ਆਪਾਂ ਪੜ੍ਹਿਆ ਕਰੀਏ, ਬਜਾਏ ਇਹਦੇ ਕਿ ਵੀ ਉਹ ਧਾਰਨਾ ਪੜ੍ਹਨ ਲੱਗ ਪੈਂਦੇ ਨੇ ਜਾਂ ਹੋਰ ਆਪਣੀ ਆਪਣੀ ਹਿਸਾਬ ਨਾਲ ਪੜ੍ਹਨ ਲੱਗ ਪੈਂਦੇ। ਕਈ ਵਾਰੀ ਸਮਝ ਆ ਜਾਂਦੀ, ਕਈ ਵਾਰ ਨਹੀਂ ਆਉਂਦੀ। ਸ਼ਬਦ ਜਿਹੜਾ ਨਾ ਸ਼ਬਦ, ਉਹ ਤੇ ਇੱਕ ਐਸੀ ਦਵਾਈ ਹੈ ਕਿ ਭਾਵੇਂ ਸਾਨੂੰ ਉਹਦੀ ਕੰਪੋਜੀਸ਼ਨ ਪਤਾ ਹੈ ਜਾਂ ਨਹੀਂ, ਫਿਰ ਵੀ ਉਹਨੇ ਸਾਡੇ ਤੇ ਅਸਰ ਕਰਨਾ ਹੀ ਕਰਨਾ। ਕਿਉਂ ਜੀ, ਠੀਕ ਹੈ ਜੀ? ਆਖੋ ਵਾਹਿਗੁਰੂ ਵਾਹਿਗੁਰੂ। ਐਸਾ ਖੇਡ ਨਾ ਸ਼ਬਦ ਦੀ, ਸਾਨੂੰ ਨਹੀਂ ਪਤਾ ਕਿ ਉਹਦੇ ਅਰਥ ਵੀ ਨਹੀਂ ਪਤਾ, ਤਾਂ ਵੀ ਅਸਰ ਕਰੇਗਾ। ਉਹ ਐਸੀ ਦਵਾਈ, ਸਰਬ ਰੋਗ ਕਾ ਔਖਦ। ਡਾਕਟਰ ਦੇਖਣ ਜਾਏ ਕੋਈ ਸਾਈਕੈਟ੍ਰਿਸਟ ਹੈ, ਕੋਈ ਆਈ ਸਪੈਸ਼ਲਿਸਟ ਹੈ, ਕੋਈ ਹਾਰਟ ਸਪੈਸ਼ਲਿਸਟ ਹੈ। ਗੁਰੂ ਸਾਹਿਬ ਜੀ ਤੁਸੀਂ ਕਿਹੜੇ ਸਪੈਸ਼ਲਿਸਟ ਹੋ? ਕਹਿੰਦੇ ਸਰਬ ਰੋਗ ਕਾ ਔਖਦ, ਸਾਰੇ ਰੋਗਾਂ ਦਾ ਦਵਾਈ ਸਤਿਗੁਰੂ। ਮੇਰਾ ਵੈਦ ਗੁਰੂ ਗੋਬਿੰਦ, ਹਰ ਰੋਗ ਦਾ ਇਲਾਜ ਗੁਰੂ ਸਾਹਿਬ ਦਾ। ਆਖੋ ਵਾਹਿਗੁਰੂ ਵਾਹਿਗੁਰੂ। ਇਸ ਲਈ ਆਪਾਂ ਗੁਰੂ ਦੇ ਦਿਹਾੜੇ ਬਣਾਉਣੇ, ਚਾਰ ਤਰੀਕ ਤੋਂ ਦਸ ਤਰੀਕ ਤੱਕ ਰੋਜ਼ ਹਾਜ਼ਰੀ ਭਰੋ। ਸ਼ਾਮ ਦੇ ਦੀਵਾਨ ਉੱਥੇ ਵੀ ਸਿਮਰਨ ਦੇ ਹੋਣਗੇ, ਇੱਥੇ ਵੀ ਆਪਣੇ ਦੀਵਾਨ ਲੱਗਣਗੇ। ਆਖੋ ਵਾਹਿਗੁਰੂ। ਜਿੱਥੇ ਜਿੱਥੇ ਪ੍ਰਭਾਤ ਫੇਰੀ ਹੋਏਗੀ, ਉਸ ਤੋਂ ਇੱਕ ਦਿਨ ਉਸ ਤੋਂ ਇੱਕ ਦਿਨ ਪਹਿਲਾਂ ਸ਼ਾਮ ਨੂੰ ਉੱਥੇ ਸੱਤ ਤੋਂ ਅੱਠ, ਸਾਢੇ ਅੱਠ ਉੱਧਰ ਦੀਵਾਨ ਹੋਣਗੇ, ਇੱਧਰ ਅੱਠ ਵਜੇ ਤੱਕ ਦੀਵਾਨ ਹੋਣਗੇ। ਤੋਂ ਆਪ ਜੀ ਦੀਆਂ ਹਾਜ਼ਰੀਆਂ ਭਰਨੀਆਂ ਔਰ ਗੁਰੂ ਦੀਆਂ ਖੁਸ਼ੀਆਂ ਲੈਣੀਆਂ। ਆਖੋ ਵਾਹਿਗੁਰੂ। ਇੱਕ ਦੋ ਤਿੰਨ ਚਾਰ, ਬੋਲੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂ, ਤਿੰਨ ਤਰੀਕ ਨੂੰ ਇੱਕ ਸਮਾਗਮ ਹੈ ਕਿਸੇ ਪਰਿਵਾਰ ਵੱਲੋਂ, ਤੇ ਉਹ ਵੀ ਤੁਹਾਨੂੰ ਸਾਰਾ ਕੱਲ੍ਹ ਨੂੰ ਸ਼ਾਮ ਨੂੰ ਦੱਸਾਂਗੇ। ਆਓ ਹੁਣ ਆਪਾਂ ਸ਼ਬਦ ਸਰਵਣ ਕਰੀਏ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ। ਰਾਮ ਕਲੀ ਮਹਿਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦਿ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਸਤਿਗੁਰ ਤਾਂ ਪਾਇਆ ਸਹਿ ਸੇਤੀ ਮਨ ਵਜੀਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦੋ ਤੰਗਾਵੋ ਹਰੀ ਕੇਰਾ। ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਸਦਾ ਰਹੋ ਮਨ ਮੇਰੇ ਦੁਖ ਸਭ ਵਿਸਾਰਨਾ, ਅੰਗੀਕਾਰ ਕਰੇ ਤੇਰਾ ਕਾਰਜ ਸਭ ਸਭਨਾ ਕਲਾ ਸਿਮਰਤ ਸੁਆਮੀ, ਸੋ ਕਿਉ ਮਨੁ ਵਿਸਾਰੇ, ਕਹੇ ਨਾਨਕ ਮਨ ਮੇਰੇ ਸਾਚੇ ਸਾਹਿਬਾ। ਆਖ ਗੁਰੂ ਨਿਸਤਾਰੇ, ਸਜਣ ਸੱਚਾ ਪਾਤਸ਼ਾਹ।
ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਲਾ ਚੌਥਾ। ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੇ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਣ ਪਾਲੇ। ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੇ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੇ। ਗੁਰ ਸਿੱਖ ਮੀਤ ਚਲੋ ਗੁਰ ਚਾਲੇ, ਜੋ ਗੁਰ ਕਹੈ ਸੋਈ ਭਲ ਮਾਨੋ। ਹਰ ਹਰ ਕਥਾ ਨਿਰਾਲੇ। ਰਹਾਉ। ਹਰ ਕੇ ਸੰਤ ਸੁਣੋ ਜਨ ਭਾਈ, ਗੁਰ ਸੇਵੋ ਬੇਗ ਬੇਗਾਲੇ। ਸਤਿਗੁਰ ਸੇਵ ਕਰਚ ਹਰ ਬਾਂਧੋ, ਮਤ ਜਾਣੋ ਆਜ ਕੇ ਕਾਲੇ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੈ ਹਰ ਨਾਲੇ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇਲਾਲੇ। ਹਰ ਹਰ ਜਪਣ ਜਪ ਲੋਚ ਲੋਚਾਨੇ, ਹਰ ਕਿਰਪਾ ਕਰ ਬਨ ਵਾਲੇ। ਜਨ ਨਾਨਕ ਸੰਗਤ ਸਾਧ ਹਰ ਮਿਲੋ, ਹਮ ਸਾਧ ਜਨਾ ਪਗ ਰਾਲੇ।
ਹਰ ਹਰ ਜਪਨ ਜਪ ਲੋਚ ਲੋਚਾਨੇ, ਹਰ ਕਿਰਪਾ ਕਰ ਬਨ ਵਾਲੇ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੇ। ਵਾਹ।